ਹੈਲੋ।
ਪਾ ਦੇ ਜਾਂ ਤੋਂ ਦੇਖੀ ਪਾਣੀ ਪਾ ਦਿੰਦਾ।
ਹਾਂਜੀ ਸਰ।
ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਸ਼੍ਰੀ ਸਰਤਾਜ ਸਿੰਘ ਚਹਿਲ ਆਈਪੀਐਸ, ਐਸਐਸਪੀ ਸੰਗਰੂਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਥਾਣਾ ਮੂਣਕ ਦੇ ਡਰੱਗ ਹੌਟਸਪੌਟਸ ਏਰੀਆ ਦੀ ਐਸਐਚਓ ਮੂਣਕ ਇੰਸਪੈਕਟਰ ਗੁਰਮੀਤ ਸਿੰਘ ਦੇ ਨਾਲ ਤੇ ਸਾਰੀ ਟੀਮ ਦੇ ਨਾਲ ਅਸੀਂ ਸਰਚ ਕੀਤੀ ਸੀ, ਜਿਸ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜੋ ਉਸ ਵਕਤ ਨਸ਼ਾ ਕਰ ਰਿਹਾ ਸੀ ਤੇ ਔਰ ਉਸ ਦੇ ਖਿਲਾਫ ਬਣਦੀ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਆਮ ਜਨਤਾ ਨੂੰ ਔਰ ਲੋਕਾਂ ਨੂੰ ਅਪੀਲ ਕਰਾਂਗਾ ਕਿ ਜਿੱਥੇ ਵੀ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਨਸ਼ੇ ਸੰਬੰਧੀ ਕੋਈ ਕਾਰਵਾਈ ਕਰ ਰਿਹਾ ਹੈ ਜਾਂ ਨਸ਼ੇ ਦਾ ਪੀ ਰਿਹਾ ਕੋਈ, ਇਸ ਬਾਰੇ ਸਾਨੂੰ ਇਤਲਾਹ ਦੇਣ। ਇਤਲਾਹ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਊਗਾ ਔਰ ਅਸੀਂ ਚਾਹੁੰਦੇ ਹਾਂ ਕਿ ਆਪਣਾ ਜੋ ਇਲਾਕਾ ਹੈ ਇਹ ਬਿਲਕੁਲ ਨਸ਼ਾ ਫ੍ਰੀ ਹੋ ਜੇ, ਅਸੀਂ ਇੱਥੇ ਬਿਲਕੁਲ ਅਮਨ ਅਮਾਨ ਹੋਵੇ ਔਰ ਨਸ਼ਾ ਬਿਲਕੁਲ ਬੰਦ ਹੋ ਜਾਵੇ। ਇਸ ਕਰਕੇ ਸਾਡਾ ਇਹ ਮੁਹਿੰਮ ਚੱਲਦੀ ਰਹੇਗੀ ਤੇ ਤੁਹਾਡੇ ਸਹਿਯੋਗ ਦੀ ਵੀ ਨਾਲ ਲੋੜ ਪਏਗੀ।